Hallelujah, thank you Jesus. ਵਚਨ ਦੇ ਵਿੱਚ ਲਿਖਿਆ, ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਪ੍ਰਚਾਰ ਕਰੋ, ਖੁਸ਼ਖਬਰੀ ਦਾ ਪ੍ਰਚਾਰ ਕਰੋ, ਪਰਮੇਸ਼ਵਰ ਦੀ ਮੁਕਤੀ ਦਾ ਪ੍ਰਚਾਰ ਕਰੋ, ਪ੍ਰਭੂ ਯਿਸੂ ਮਸੀਹ ਜੀ ਦਾ ਪ੍ਰਚਾਰ ਕਰੋ। ਤੇ ਮੈਂ ਪਰਮੇਸ਼ਵਰ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਵਰ ਨੇ ਸਾਨੂੰ ਇਹ ਸਮਾਂ ਬਖਸ਼ਿਆ ਕਿ ਅਸੀਂ ਅੱਜ ਇਸ ਜਗ੍ਹਾ ਤੇ ਆਏ ਆ। ਇਹ ਸ਼ਾਇਦ ਟੋਰਾਂਟੋ ਦਾ ਡਾਊਨਟਾਊਨ ਆ, ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਆ। ਇਹ ਦੇਖੋ ਟੋਰਾਂਟੋ ਦਾ, ਯੈਸ, ਡਾਊਨਟਾਊਨ, ਇਹਨੂੰ ਈਟਨ ਸੈਂਟਰ ਵੀ ਜਿਹੜਾ ਆ ਕਹਿੰਦੇ ਆ। ਤੇ ਆ ਸਾਡੀ ਟੀਮ ਆ ਤੇ ਇੱਥੇ ਇਹਨਾਂ ਨੇ ਲਾਇਆ ਸਮੋਸਿਆਂ ਦਾ ਲੰਗਰ ਤੇ ਇੱਥੇ ਬਹੁਤ ਸਾਰੇ ਲੋਕਾਂ ਨੇ, ਸੈਂਕੜੇ ਹੀ ਲੋਕਾਂ ਨੇ ਜਿਹੜਾ ਆ ਇਸ ਲੰਗਰ ਨੂੰ ਛਕਿਆ ਤੇ ਵਚਨ ਨੂੰ ਸੁਣਿਆ। ਤੇ ਇੱਥੇ ਅੱਜ ਅਸੀਂ ਕੀਤੀ ਰੱਜ ਕੇ ਪਰਮੇਸ਼ਵਰ ਦੀ ਵਰਸ਼ਿਪ। ਸੱਚੀ ਬਹੁਤ ਹੀ ਬਿਊਟੀਫੁਲ ਪਲੇਸ ਆ ਇਹ। ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਘੁੰਮਣ ਵਾਸਤੇ ਆਉਂਦੇ ਆ ਤੇ ਇੱਥੇ ਪਰਮੇਸ਼ਵਰ ਦੀ ਮਹਿਮਾ ਕਰਨ ਦਾ ਸਾਨੂੰ ਅੱਜ ਚਾਂਸ ਮਿਲਿਆ ਤੇ ਮੈਂ ਬਹੁਤ ਹੀ ਖੁਦਾਵੰਦ ਦੀ ਸ਼ੁਕਰਗੁਜ਼ਾਰ ਆ, ਕਿਉਂਕਿ ਜੇ ਖੁਦਾ ਸਾਨੂੰ ਚਾਂਸ ਹੀ ਨਾ ਦੇਵੇ ਤੇ ਅਸੀਂ ਉਹ ਕੰਮ ਕਰ ਹੀ ਨਹੀਂ ਸਕਦੇ ਜਿਹੜੇ ਕੰਮ ਕਰਨ ਦਾ ਸਾਨੂੰ ਪਰਮੇਸ਼ਵਰ ਨੇ ਹੁਕਮ ਦਿੱਤਾ ਆ। ਸਾਰੇ ਉਹ ਕੰਮ ਜੋ ਪਰਮੇਸ਼ਵਰ ਨੇ ਸਾਨੂੰ ਹੁਕਮ ਦਿੱਤਾ, ਉਹ ਪਰਮੇਸ਼ਵਰ ਦੇ ਹੁਕਮ ਤੋਂ ਬਿਨਾਂ ਨਹੀਂ ਹੋ ਸਕਦੇ। ਹਾਲੇਲੂਇਆ। ਸੋ ਅਗਰ ਤੁਸੀਂ ਵੀ ਚਾਹੁੰਦੇ ਆ ਕਿ ਤੁਸੀਂ ਇਹੋ ਜਿਹੀਆਂ ਸੋਹਣੀਆਂ ਥਾਵਾਂ ਤੇ ਪਹੁੰਚੋ, ਤੇ ਮੈਂ ਤੁਹਾਨੂੰ ਜ਼ਰੂਰ ਕਵਾਂਗੀ ਕਿ ਆਪਣੇ ਦਿਲ ਦੇ ਵਿੱਚ ਪਰਮੇਸ਼ਵਰ ਦੇ ਪ੍ਰਤੀ ਪ੍ਰੇਮ ਨੂੰ ਜਗਾਓ। ਜਿਸ ਦਿਨ ਸਾਡੇ ਦਿਲ ਦੇ ਵਿੱਚ ਪਰਮੇਸ਼ਵਰ ਦਾ ਪ੍ਰੇਮ ਜਾਗੇਗਾ ਨਾ, ਤੇ ਉਹ ਸਾਨੂੰ ਇਹੋ ਜਿਹੀਆਂ ਖੂਬਸੂਰਤ ਥਾਵਾਂ ਦੇ ਉੱਤੇ ਸਾਡੇ ਪ੍ਰਭੂ ਜੀ ਸਾਨੂੰ ਲੈ ਕੇ ਆਉਣਗੇ। ਕਿਉਂਕਿ ਜਦੋਂ ਤੱਕ ਸਿਰਫ ਅਸੀਂ ਘੁੰਮਣਾ ਚਾਹੁੰਦੇ ਸੀ, ਅਸੀਂ ਵੀਜ਼ਾ ਨਾਲ ਬਲੈਸ ਨਹੀਂ ਹੋਏ ਸੀ। ਪਰ ਜੇ ਇਸ ਦਿਨ ਪਰਮੇਸ਼ਵਰ ਦੇ ਲਈ ਦਿਲ ਵਿੱਚ ਪਿਆਰ ਆਇਆ ਤੇ ਆਪਣੇ ਆਪ ਨੂੰ ਪ੍ਰਭੂ ਦੇ ਹੱਥਾਂ ਵਿੱਚ ਸਮਰਪਿਤ ਕੀਤਾ, ਤੇ ਉਸ ਦਿਨ ਪਰਮੇਸ਼ਵਰ ਨੇ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਛੱਡੀ। ਵਚਨ 'ਚ ਲਿਖਿਆ, ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈ ਸਕਦਾ, ਪਰ ਮੇਰੇ ਤਾਲਿਬਾਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋਊਗੀ। ਹਾਂ, ਪ੍ਰਭੂ ਵਾਅਦੇ ਦੇ ਸੱਚੇ ਪਰਮੇਸ਼ਵਰ ਆ, ਵਾਅਦੇ ਨੂੰ ਪੂਰਾ ਕਰਨ ਵਾਲੇ ਪਰਮੇਸ਼ਵਰ ਆ। ਬਸ ਇੱਕ ਵਾਰੀ ਉਹਦੇ ਨਾਲ ਲਾ ਕੇ ਦੇਖੋ, ਨਿਭਾਉਣ ਦੀ ਤਾਕਤ ਉਹਨੇ ਆਪੇ ਦੇ ਦੇਣੀ ਹੈ। God bless you everyone.